ਸੱਤ ਸਾਲ ਦੇ ਮਾਸੂਮ ਬੱਚੇ ਨਾਲ ਜਿਨਸੀ ਸ਼ੋਸ਼ਣ ਕਰਨ ਦੇ ਮਾਮਲੇ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਾਣਕਾਰੀ ਐੱਸਐੱਚਓ ਥਾਣਾ ਸਦਰ ਫਾਜ਼ਿਲਕਾ ਹਰਦੇਵ ਸਿੰਘ ਵੱਲੋਂ ਦਿੱਤੀ ਗਈ ਹੈ। ਉਨ੍ਹਾਂ ਕਿਹਾ ਹੈ ਕਿ ਉਨ੍ਹਾਂ ਵੱਲੋਂ ਬੱਚੇ ਦੇ ਪਰਿਵਾਰ ਵਾਲਿਆਂ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਸਦਰ ਫਾਜ਼ਿਲਕਾ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਜਿਹੜੇ ਲੜਕੇ ਤੇ ਇਲਜ਼ਾਮ ਲੱਗੇ ਹਨ, ਉਹ ਵੀ ਨਾਬਾਲਗ ਹੈ। ਉਨ੍ਹਾਂ ਕਿਹਾ ਕਿ ਲੜਕੇ ਦੀ ਤਲਾਸ਼ ਕੀਤੀ ਜਾ ਰਹੀ ਹੈ ਅਤੇ ਲੜਕੇ ਦੇ ਮਿਲਣ ਤੋਂ ਬਾਅਦ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਅਦਾਲਤ ਦੇ ਹੁਕਮਾਂ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੇ ਸੰਬੰਧੀ ਅਸੀਂ ਨਾ ਦੋ ਸੌ ਸੱਤਰ ਨੰਬਰ ਐਫ ਦਰਜ ਕੀਤੀ ਹੈ ਮਿਤੀ ਛੱਬੀ ਦਸ ਵੀਹ ਸੌ ਪੱਚੀ ਨੂੰ। ਦੋਨੇ ਬੱਚੇ ਨਾਬਾਲਗ ਨੇ ਜੀ। ਉਹਦੀ ਸਮੇਂ ਤਫਤੀਸ਼ ਜਾਰੀ ਹੈ ਜੀ। ਤਫਤੀਸ਼ ਮੁਤਾਬਕ ਜੋ ਹੋਏਗਾ, ਉਹਦੇ ਅਸੀਂ ਕਾਰਵਾਈ ਕਰਾਂਗੇ ਜੀ। ਦੋਨੇ ਬੱਚੇ ਨਾਬਾਲਗ ਨੇ, ਉਹਨਾਂ ਨੂੰ ਅਸੀਂ ਅਰੈਸਟ ਤਾਂ ਨਹੀਂ ਕਰਨਾ, ਉਹਨਾਂ ਨੂੰ ਪੇਸ਼ ਕਰਾਂਗੇ ਅਸੀਂ ਜੁਵਨਾਈਲ ਵਿੱਚ। ਜੋ ਹੁਕਮ ਅਦਾਲਤ ਕਰੇਗੀ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੀ। ਅਸੀਂ ਗਏ ਹਾਂ ਲੈਣ ਵਾਸਤੇ, ਸਾਨੂੰ ਨਹੀਂ ਮਿਲੇ। ਉਹਨਾਂ ਨੂੰ ਮੈਸੇਜ ਲਾਇਆ ਸਰਪੰਚ ਜ਼ਰੀਏ, ਉਹ ਬੰਦਾ ਪੇਸ਼ ਕਰਦੇ, ਬੱਚੇ ਨੂੰ ਪੇਸ਼ ਕਰਦੇ ਆ ਜੀ। ਜੋ ਕਾਰਵਾਈ ਹੋ ਕੀਤੀ ਜਾਏਗੀ ਉਹ ਦਰੁਸਤ। ਛੋਟਾ ਬੱਚਾ ਸੱਤ ਅੱਠ ਸਾਲ ਦੱਸਦੇ ਆ, ਦੂਜਾ ਚੌਦਾਂ ਪੰਦਰਾਂ ਸਾਲ ਦਾ ਜੀ।